ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਟਵੀਟ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਮੈਂ ਇੱਕ ਵਾਰ ਫਿਰ ਤੋਂ ਸੁਣਾ ਦਿੰਨਾ। ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਇਹ ਸਵੇਰੇ ਸਵੇਰੇ, ਯਾਨੀ ਕਿ ਜਿਵੇਂ ਹੀ ਮੰਗਲਵਾਰ ਦੀ ਸਵੇਰ ਚੜ੍ਹੀ ਤੇ ਟਵੀਟ ਆ ਗਿਆ 8:30 ਤੋਂ 8:45 ਦੇ ਵਿਚਕਾਰ। ਸਵੇਰੇ ਸਵੇਰੇ ਭੜਥੂ ਪੈ ਗਿਆ ਕਿ ਆ ਕੀ ਹੋ ਗਿਆ। ਯਾਨੀ ਕਿ ਮੁੱਖ ਮੰਤਰੀ ਸਾਹਿਬ ਨੇ ਆਪਣੇ ਟਵੀਟ ਰਾਹੀਂ ਇਸ਼ਾਰਾ ਜਿੱਥੇ ਕੀਤਾ ਸੀ, ਤੀਰ ਐ ਟਿਕਾਣੇ ਤੇ ਲੱਗਿਆ। ਹੁਣ ਇਹ ਤੀਰ ਜਿੱਥੇ ਜਾਣਾ ਸੀ ਉੱਥੇ ਗਿਆ ਜਾਂ ਘੁੰਮ ਕੇ ਆਪਣੇ ਉੱਥੇ, ਸਵਾਲ ਵੱਡਾ, ਉਹਦੀ ਗੱਲ ਕਰੂੰਗਾ। ਕੱਲ ਤੋਂ ਲਗਾਤਾਰ ਇੱਕ ਲੰਬੀ ਚਰਚਾ ਹੈ ਕਿ ਡੇਰਾ ਬਿਆਸ ਮੁਖੀ ਵੱਲੋਂ ਇਹ ਬਿਆਨ ਦਿੱਤਾ ਕਿਉਂ ਗਿਆ। ਨਾਭਾ ਜੇਲ੍ਹ 'ਚ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਜਾਂਦੇ ਨੇ ਔਰ ਉਸ ਤੋਂ ਬਾਅਦ ਇਹ ਬਿਆਨ ਦੇ ਦਿੱਤੇ ਨੇ ਕਿ ਉਹ ਗਲਤ ਕੀ ਕੀਤਾ, ਕੋਈ ਨਸ਼ੇ ਵਾਲਾ ਮਾਮਲਾ ਨਹੀਂ। ਔਰ ਉਸ ਤੋਂ ਬਾਅਦ ਇੱਕ ਲੰਬੀ ਚਰਚਾ ਛਿੜ ਗਈ, ਜਾਂ ਕਹਿ ਲਓ ਕਿ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਤੋਂ ਲੈ ਕੇ ਮੰਤਰੀ ਤੱਕ ਨੇ ਇਹਦੇ ਤੇ ਸਫਾਈ ਦੇਣੀ ਸ਼ੁਰੂ ਕਰਤੀ ਔਰ ਇਹ ਕਹਿਣਾ ਸ਼ੁਰੂ ਕਰਤਾ ਕਿ ਬਾਬੇ ਹੋ ਬਾਬੇ ਰਹੋ, ਜੱਜ ਨਾ ਬਣੋ। ਮਤਲਬ ਸ਼ਬਦ ਇਹ ਨਹੀਂ ਸੀਗੇ, ਕਹਿਣ ਦਾ ਭਾਅ ਇਹੀ ਸੀ। ਪਰ ਸਵਾਲ ਵੱਡਾ ਹੈ ਕਿ ਉਸ ਬਿਆਨ ਤੋਂ ਕੁਝ ਮਿੰਟਾਂ ਬਾਅਦ, ਕੁਝ ਕੁ ਮਿੰਟਾਂ ਬਾਅਦ ਹੀ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ। ਫਿਰ ਕਹਿੰਦੇ ਇੱਕ ਤੀਰ ਨਹੀਂ ਜਿਹੜਾ ਹਵਾ 'ਚ, ਤੁਸੀਂ ਬਚਪਨ 'ਚ ਵੇਖਿਆ ਹੋਣਾ, ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਦੂਰਦਰਸ਼ਨ ਤੇ ਨਾ ਮਹਾਭਾਰਤ ਆਉਂਦੀ ਸੀ। ਉਹ ਥੋੜ੍ਹਾ ਜਿਹਾ ਮਤਲਬ ਡਰਾਮੈਟਿਕ ਹੈ, ਥੋੜ੍ਹਾ ਧਿਆਨ ਨਾਲ ਸਮਝਿਓ। ਉਹ ਮਹਾਭਾਰਤ ਦੇ ਵਿੱਚ ਹੁੰਦਾ ਕੀ ਸੀ ਕਿ ਉਹ ਐਦਾਂ ਇੱਕ ਤੀਰ ਕਮਾਨ ਤੇ ਚੜਾਉਂਦੇ ਸੀ, ਐਦਾਂ ਮੰਤਰ ਪੜ੍ਹਦੇ ਸੀ ਔਰ ਐਦਾਂ ਛੱਡਦੇ ਸੀ ਔਰ ਉਹ ਹਵਾ 'ਚ 10 ਬਣ ਜਾਂਦੇ ਸੀ। ਸੋ ਇਹ 10 ਬਣ ਗਏ। ਜਿਹੜਾ ਕੱਲ ਤੀਰ ਛੱਡਿਆ ਗਿਆ ਨਾ, ਉਹ 10 ਬਣ ਗਏ। ਹੁਣ ਉਹ ਕਿੱਥੇ ਕਿੱਥੇ ਗਏ ਹੈ, ਸਾਂਭੀ ਜਾਓ। ਖੈਰ, ਉਹ ਤੇ 10 ਬਣਨੇ ਸੀ। ਫਿਰ ਇੱਕ ਹੋਰ ਉਹਦੇ 'ਚ ਹੁੰਦਾ ਸੀ, ਕਹਿੰਦੇ ਜਦੋਂ ਇਹ ਮੰਤਰ ਪੜ੍ਹ ਕੇ ਉਹ ਤੀਰ ਛੱਡਦੇ ਸੀ ਨਾ ਮਹਾਭਾਰਤ 'ਚ, ਉਹਦੇ ਅੱਗੇ ਕਦੇ ਅੱਗ ਦਾ ਗੋਲਾ ਬਣ ਜਾਂਦਾ ਸੀ, ਕਦੇ ਉਹ ਨਾਗ ਬਣ ਜਾਂਦਾ ਸੀ। ਇਹ ਸਵੇਰੇ ਵਾਲਾ ਟਵੀਟ ਉਹ ਨਾਗ ਬਣ ਗਿਆ। ਹੁਣ ਇਹ ਨਾਗ ਕਿਹਦੇ ਗਲ 'ਚ ਜਾ ਕੇ ਫਸੂ ਜਾਂ ਕਿਹਨੂੰ ਡਸੂ, ਇਹ 2027 'ਚ ਕਲੀਅਰ ਹੋਏਗਾ। ਮੈਂ ਹੁਣ ਇਹਦੇ ਤੇ ਆਉਣਾ। ਦਰਅਸਲ ਇਹ ਤਲਖੀ ਵਧੀ ਕਿਉਂ ਹੈ? ਕੱਲਾ ਬਿਕਰਮ ਮਜੀਠੀਆ ਲਈ ਦਿੱਤਾ ਬਿਆਨ ਜਾਂ ਇਹਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ? ਕੀ ਡੇਰਾ ਬਿਆਸ ਮੁਖੀ ਦੀ ਐਕਟੀਵਿਟੀ ਜਿਸ ਤਰ੍ਹਾਂ ਦੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਿਆਸੀ ਤੌਰ ਤੇ ਵੀ ਹੈ, ਸਿਆਸੀ ਲੋਕਾਂ ਨੂੰ ਮਿਲਣਾ, ਅੱਜ ਤੋਂ 3-4 ਸਾਲ ਪਹਿਲਾਂ ਤੁਸੀਂ ਵੇਖੋ ਬਹੁਤੇ ਜ਼ਿਆਦਾ ਲੋਕਾਂ ਨੂੰ ਮਿਲਦੇ ਨਹੀਂ ਹੁੰਦੇ ਸੀ, ਪਰ 2024 ਦੇ ਲੋਕ ਸਭਾ ਇਲੈਕਸ਼ਨਾਂ ਤੋਂ ਮੈਂ ਆਪ ਲਗਾਤਾਰ ਆਬਜ਼ਰਵ ਕੀਤਾ ਹੈ ਕਿ ਹਰ ਇੱਕ ਲੀਡਰ ਜਾ ਕੇ ਫੋਟੋ ਖਿਚਾਉਂਦਾ। ਹਾਂ, ਇੱਕ ਸ਼ਖਸ ਨਾਲ ਤੁਸੀਂ ਘੱਟ ਦੇਖੀ ਹੋਣੀ ਹੈ, ਜਾਂ ਕਹਿ ਲਓ ਖਿਚਾਈ ਜਾਂਦੀ ਸੀ, ਰਿਲੀਜ਼ ਨਹੀਂ ਕੀਤੀ ਜਾਂਦੀ ਸੀ ਜਾਂ ਮਨਾ ਕਰ ਦਿੱਤਾ ਜਾਂਦਾ ਸੀ ਤੀਰ ਛੱਡਣ ਵਾਲਿਆਂ ਤੇ।
ਮੇਰੀ ਗੱਲ ਨੂੰ ਬੜੇ ਧਿਆਨ ਨਾਲ ਸਮਝੋ, ਮੈਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ। ਜਾਂ ਰਿਲੀਜ਼ ਨਹੀਂ ਕੀਤੀ ਜਾਂਦੀ ਸੀ ਫੋਟੋ, ਜਾਂ ਖਿਚਾਈ ਵੀ ਨਹੀਂ ਜਾਂਦੀ ਸੀ। ਇਹਦੇ ਪਿੱਛੇ ਦੀ ਕਹਾਣੀ ਬਹੁਤ ਲੰਬੀ ਹੈ, ਕਿਸੇ ਦਿਨ ਇਤਮਿਨਾਨ ਨਾਲ ਦੱਸੂਗਾ। ਮਤਲਬ ਮੈਂ ਸਿੱਧੇ ਤੌਰ ਤੇ ਕਹਿ ਰਿਹਾ, ਮੁੱਖ ਮੰਤਰੀ ਸਾਹਿਬ ਨਾਲ ਫੋਟੋ ਨਹੀਂ ਹੁੰਦੀ ਸੀ, ਚਾਹੇ ਮੁਲਾਕਾਤ ਹੁੰਦੀ ਵੀ ਸੀ। ਮੈਨੂੰ ਅੱਜ ਵੀ ਯਾਦ ਹੈ, ਲੋਕ ਸਭਾ ਇਲੈਕਸ਼ਨ ਵੇਲੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ ਨਾ ਸੁਪਰੀਮ ਕੋਰਟ ਤੋਂ ਈਡੀ ਵਾਲੇ ਮਾਮਲੇ 'ਚ, ਉਸ ਦਿਨ ਮੁੱਖ ਮੰਤਰੀ ਸਾਹਿਬ ਡੇਰਾ ਬਿਆਸ ਸੀਗੇ ਔਰ ਉੱਥੋਂ ਸਿੱਧਾ ਅੰਮ੍ਰਿਤਸਰ ਪਹੁੰਚ ਕੇ ਜਹਾਜ਼ੇ ਚੜ੍ਹ ਕੇ ਦਿੱਲੀ ਗਏ ਸੀ। ਮੌਸਮ ਬਹੁਤ ਖਰਾਬ ਸੀ, I think Dera Baba Nanak ਜਾਂ ਫਤਿਹਗੜ੍ਹ ਚੂੜੀਆਂ ਸ਼ਾਇਦ ਇੱਕ ਪਾਸੇ ਦੀ ਰੈਲੀ ਮੁਲਤਵੀ ਕਰਤੀ ਸੀ, ਉਦੋਂ ਲੋਕ ਸਭਾ ਦਾ ਕੈਂਪੇਨ ਚੱਲ ਰਿਹਾ ਸੀ। ਫਿਰ ਸਿੱਧਾ ਦਿੱਲੀ ਗਏ ਸੀ। ਉਸ ਦਿਨ ਦੀ ਵੀ ਫੋਟੋ ਕੋਈ ਬਾਹਰ ਨਹੀਂ ਆਈ ਸੀ। ਇਹਦੇ ਪਿੱਛੇ ਦੀ ਕਹਾਣੀ ਹੈ ਬਹੁਤ ਲੰਬੀ, ਫਿਰ ਕਦੇ ਦੱਸੂਗਾ। ਇਹ ਟਵੀਟ ਐਵੇਂ ਹੀ ਨਹੀਂ ਆਇਆ, ਬਹੁਤ ਕੁਝ ਹੈ ਇਹਦੇ ਪਿੱਛੇ। ਪਰ ਸਵਾਲ ਵੱਡਾ ਹੈ ਕਿ ਇਸ ਟਵੀਟ ਨੇ ਕੰਮ ਖਰਾਬ ਕਰਤਾ। ਮੈਂ ਕਹਿ ਲਓ ਕਿ ਇੱਕ ਦਰਦ ਸੀ ਜਿਹੜਾ ਟਵੀਟ ਰਾਹੀਂ ਬਾਹਰ ਆ ਗਿਆ। ਹੁਣ ਸਲਾਹ ਕੌਣ ਦੇ ਰਿਹਾ ਸੀ? ਤੁਹਾਨੂੰ ਵੀ ਪਤਾ, ਕੱਲ੍ਹ ਵੀ ਇਸ ਤਰ੍ਹਾਂ ਦੇ ਸਟੇਟਮੈਂਟ ਸੀ ਕਿ ਤੁਸੀਂ ਬਾਬੇ ਹੋ, ਜੱਜ ਨਾ ਬਣੋ, ਤੇ ਅੱਜ ਉਹਨਾਂ ਨੇ ਵੀ ਕਹਿ ਦਿੱਤਾ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ, ਉਹ ਕੋਰਿਲੇਸ਼ਨ ਮੈਚ ਕਰੋ। ਖੈਰ, ਹੁਣ ਮਸਲਾ ਇਹ ਹੈ ਕਿ ਡੇਰੇ ਦਾ ਪ੍ਰਭਾਵ ਪੰਜਾਬ ਦੀ ਵੋਟਾਂ ਦੇ ਵਿੱਚ ਬਹੁਤ ਹੈ। ਮੈਂ ਵੋਟਾਂ ਦੇ ਵਿੱਚ ਕਹਿ ਰਿਹਾ, ਧਾਰਮਿਕ ਤੌਰ ਤੇ ਵੱਖਰਾ, ਉਹ ਤੁਸੀਂ ਤੈਅ ਕਰੋ, ਕਿਉਂਕਿ ਮੈਂ ਨਾ ਮੰਨਦਾ ਡੇਰਿਆਂ ਨੂੰ, ਨਾ ਮੈਂ ਇਹ ਗੱਲ ਕਹਿ ਸਕਦਾ। ਪਰ ਸਿਆਸੀ ਤੌਰ ਤੇ, ਮੈਂ ਤੇ ਸਿਆਸੀ ਗੱਲ ਕਰੂੰਗਾ, ਵੋਟਾਂ ਦੇ ਵਿੱਚ ਖਾਸਾ ਪ੍ਰਭਾਵ ਹੈ। ਹੁਣ ਇਹ ਪ੍ਰਭਾਵ ਕਿਹਦੇ ਵਾਲੇ ਪਾਸੇ ਜਾਊਗਾ? 2 ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਆ ਕੇ ਇੱਕ ਡੇਰੇ ਨੂੰ ਟਾਰਗੇਟ ਕਰਦੇ ਆ ਔਰ ਹੁਣ ਇੱਕ ਹੋਰ ਡੇਰੇ ਦੀ ਨਾਰਾਜ਼ਗੀ ਇਸ ਟਵੀਟ ਰਾਹੀਂ ਭੁਗਤਣੀ ਪੈਂਦੀ ਹੈ। ਹਾਂ, ਇੱਕ ਵੱਡਾ ਸਵਾਲ ਹੈ ਅਜੇ, ਇੱਕ ਟਵਿਸਟ ਹੈ ਅਜੇ, ਧਿਆਨ ਨਾਲ ਸੁਣਿਓ। ਅੱਜ ਤੋਂ, ਹੁਣ ਤੋਂ ਲਗਭਗ 2 ਸਾਲ ਪਹਿਲਾਂ, 2 ਵੀ ਨਹੀਂ 2.5 ਸਾਲ ਪਹਿਲਾਂ ਇਸ ਤਰ੍ਹਾਂ ਦਾ ਇੱਕ ਟਵੀਟ ਵਾਰ ਹੋਰ ਛਿੜਿਆ ਸੀ। ਕਹਿੰਦੇ ਕੋਈ ਛਪ ਕੇ ਵਿਕਦਾ, ਕੋਈ ਵਿਕ ਕੇ ਛਪਦਾ, ਅਖਬਾਰ ਅਖਬਾਰ 'ਚ ਫਰਕ ਹੁੰਦਾ। ਯਾਦ ਹੈ? ਫਿਰ ਇੱਕ ਰੈਲੀ ਦੌਰਾਨ ਇੱਕ ਛੋਟਾ ਜਿਹਾ ਪ੍ਰੋਗਰਾਮ ਸੀ ਹੈਲਥ ਡਿਪਾਰਟਮੈਂਟ ਦਾ ਖਰੜ 'ਚ, ਉੱਥੇ ਤੇ ਬੋਲਦੇ ਹੋਏ ਉਹਨਾਂ ਦੀਆਂ ਮਾਵਾਂ ਤੱਕ, ਉਹਨਾਂ ਦੇ ਪਿਓ ਤੱਕ, ਪਿਓ ਦੇ ਦੂਜੇ ਵਿਆਹ ਤੱਕ ਵੀ ਪਹੁੰਚ ਗਏ ਸੀ, ਪਹੁੰਚ ਗਏ ਸੀ ਨਾ ਦੂਜੇ ਵਿਆਹ ਤੱਕ। ਔਰ ਫਿਰ ਕਹਿ ਦੋ ਕਿ ਵਾਪਸ ਉਹਨਾਂ ਦੇ ਪੈਰੀ ਪਾਉਣਾ ਤੇ ਵੀ ਆਏ। ਉਹ ਕਿਹਨੇ ਕਰਾਇਆ, ਕਿਉਂ ਆਣਾ ਪਿਆ, ਉਹਦੇ ਪਿੱਛੇ ਦੀ ਵੀ ਕਹਾਣੀ ਹੈ। ਕਿਤੇ ਇੱਧਰ ਇਹ ਵੀ ਨਾ ਹੋ ਜੇ, ਕਿਉਂਕਿ ਕਹਿੰਦੇ ਨਾ ਕਰਨ ਕਰਾਉਣ ਵਾਲਾ ਕੋਈ ਹੋਰ ਹੈ, ਫਿਰ ਜਦੋਂ ਦਬਕਾ ਪੈਂਦਾ ਤਾਂ ਫਿਰ ਕਰਨਾ ਵੀ ਪੈ ਜਾਂਦਾ। ਬਈ ਉੱਥੇ ਵੀ ਤਾਂ ਉਨਕਾ ਵਿਜੀਲੈਂਸ ਦੀਆਂ ਫਾਈਲਾਂ ਵਾਪਸ ਹੋਈਆਂ ਯਾਦਗਾਰੀ ਵਾਲੇ ਮਾਮਲੇ 'ਚ, ਫਿਰ ਭਾਵੇਂ ਜੱਫੀਆਂ ਵੀ ਪਈਆਂ, ਹਾਲਾਂਕਿ ਕਦੇ ਉਹਨਾਂ ਦੇ ਮੰਚਾਂ ਤੇ ਪਈਆਂ ਜੱਫੀਆਂ ਤੇ ਸਵਾਲ ਖੜੇ ਹੁੰਦੇ ਰਹੇ।
ਕਦੇ ਉਹਨਾਂ ਦੇ ਮੰਚਾਂ ਤੇ ਪਈਆਂ ਜੱਫੀਆਂ ਤੇ ਸਵਾਲ ਖੜੇ ਕਰਦੇ ਰਹੇ, ਫਿਰ ਚਲੋ ਆਪ ਵੀ ਪਾਣੀਆਂ ਪਈਆਂ, ਇਹਨੂੰ ਸਿਆਸਤ ਹੀ ਕਹਿੰਦੇ ਆ। ਸੋ ਟਵਿਸਟ ਹੈ, ਹੋ ਸਕਦਾ ਕਿ ਜਿਹੜੀ ਇਹ ਗੱਲ ਇੱਥੇ ਕਹੀ ਗਈ ਨਾ ਇਸ ਟਵੀਟ ਦੇ ਵਿੱਚ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ, ਤੇ ਕਹਿੰਦੇ ਕਿ ਜਦੋਂ ਇਹ ਜੱਜ ਕਰਨ ਵਾਲੀ ਫਿਰ ਮੁਲਾਕਾਤੀ ਬਣ ਜਾਣ, ਕੀ ਪਤਾ, ਇਹ ਸਿਆਸਤ ਹੈ। ਪਰ ਇੱਕ ਗੱਲ ਸਾਫ਼ ਹੈ ਕਿ ਇਸ ਟਵੀਟ ਤੋਂ ਬਾਅਦ, ਮੈਂ ਗੱਲ ਤੁਹਾਨੂੰ ਸਮਝਾਣੀ ਚਾਹ ਰਿਹਾ, ਇਸ ਟਵੀਟ ਤੋਂ ਬਾਅਦ ਹੁਣ ਸਿਆਸੀ ਫਿਜ਼ਾ ਬਦਲ ਗਈ ਹੈ। ਹਾਲਾਂਕਿ ਇਸ ਟਵੀਟ ਤੇ ਹੁਣ ਕਿੰਨਾ ਕੁ ਖਰੇ ਉਤਰਦੇ ਆ, ਪਹਿਲੇ ਇੱਕ ਵਾਰੀ ਦੇਖ ਲਓ ਪੁਰਾਣੇ ਜਾ ਕੇ, ਉਹ ਅਖਬਾਰ ਅਖਬੂਰ ਵਾਲੇ ਪਏ ਆ ਜਾਂ ਡਿਲੀਟ ਡਲੂਟ ਕਰਤੇ ਆ, ਕਿਤੇ ਇਹ ਵੀ ਸਾਂਭਿਆ ਰਹੇ। ਕਈ ਜ਼ਿਲ੍ਹੇ, ਖਾਸ ਤੌਰ ਤੇ ਨਾ ਮਾਲਵੇ ਦੇ ਲਗਭਗ 20-25 ਜ਼ਿਲ੍ਹੇ ਅਜਿਹੇ ਨੇ ਜਿਹਦੇ ਤੇ ਡੇਰਾ ਬਿਆਸ ਦਾ ਬਹੁਤ ਵੱਡਾ ਪ੍ਰਭਾਵ ਹੈ। ਮਾਝੇ ਦੀਆਂ 25 ਸੀਟਾਂ ਚੋਂ ਨਾ 10 ਤੋਂ 15 ਸੀਟਾਂ ਤੇ ਤਾਂ ਸਿੱਧਾ ਹੀ ਪ੍ਰਭਾਵ ਹੈ, ਕਿਉਂਕਿ ਮਾਝੇ 'ਚ ਹੀ ਹੈ ਡੇਰਾ, ਔਰ ਦੁਆਬੇ ਦੀ ਵੀ 8-10 ਸੀਟਾਂ ਤੇ ਬਹੁਤਾ ਪ੍ਰਭਾਵ ਹੈ। ਹੁਣ ਸਵਾਲ ਵੱਡਾ ਹੈ ਕਿ ਇਕੱਲਾ ਵੋਟਾਂ ਦਾ ਪ੍ਰਭਾਵ ਦੇ ਨਾਲ ਨਾਲ ਡੇਰਾ ਬਿਆਸ ਮੁਖੀ ਦੀ ਜੋ ਇੱਕ ਪਕੜ ਸਿਆਸੀ ਪਾਰਟੀਆਂ ਦੇ ਵਿੱਚ ਜਾਂ ਕਹਿ ਲਓ ਉੱਪਰ ਤੱਕ, ਉਹ ਵੀ ਬਹੁਤ ਮਾਇਨੇ ਰੱਖਦੀ ਹੈ। ਸੋ ਕੁੱਲ ਮਿਲਾ ਕੇ ਇਸ ਟਵੀਟ ਨੇ ਇੱਕ ਗੱਲ ਤੇ ਸਾਫ਼ ਕਰ ਦਿੱਤੀ ਹੈ ਕਿ ਹੁਣ ਤਲਵਾਰਾਂ ਖਿੱਚ ਗਈਆਂ ਨੇ। ਹਾਲਾਂਕਿ ਇਸ ਮਸਲੇ ਤਲਵਾਰਾਂ ਨਾ ਕਹੀਏ, ਮੈਂ ਤੀਰ ਵਾਲਾ ਐਗਜ਼ਾਮਪਲ ਤੁਹਾਨੂੰ ਬਹੁਤ ਪਰਫੈਕਟ ਦੇ ਚੁੱਕਿਆ। ਹੁਣ ਉਹ ਤੀਰ ਉੱਡਿਆ ਜ਼ਰੂਰ ਹੈ ਜਿਹਨੂੰ ਤੁਸੀਂ ਉੱਡਦਾ ਤੀਰ ਕਹਿੰਦੇ ਹੋ, ਮੈਂ ਇਸ ਤੋਂ ਅੱਗੇ ਕੁਝ ਨਹੀਂ ਕਹਿਣਾ, ਤੁਸੀਂ ਡਿਸਾਈਡ ਕਰ ਲਿਓ। ਪਰ ਸਵਾਲ ਵੱਡਾ ਹੈ ਇਹਦੇ ਤੇ ਉਹ ਕਹਿੰਦੇ ਯੂ ਟਰਨ ਵਾਲੀ ਸਰਕਾਰ, ਇਹਦੇ ਤੇ ਯੂ ਟਰਨ ਵੱਜੂਗਾ ਜਾਂ ਹੁਣ ਇਹ ਕਾਇਮ ਰੱਖਿਆ ਜਾਊਗਾ? ਤੇ ਜੇ ਕਾਇਮ ਰੱਖਿਆ ਜਾਊਗਾ ਤੇ ਇੱਕ ਗੱਲ ਸਾਫ਼ ਹੈ ਕਿ ਸਿਆਸੀ ਤੌਰ ਤੇ ਕਾਇਮ ਜਿਹੜਾ ਹੈ ਨਾ ਉਹ ਰਹਿਣਾ ਨਹੀਂ, ਕਿਉਂਕਿ ਬਹੁਤ ਵੱਡਾ ਨੁਕਸਾਨ। ਹੁਣ ਸਵਾਲ ਇੱਕ ਹੋਰ ਵੱਡਾ, ਹੁਣ ਇੱਕ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹ ਕਹਿੰਦੇ ਨੇ ਉਹ ਤੇ ਹੈ ਹੀ ਡੇਰੇ ਦੇ ਕੋਟੇ ਚੋਂ, ਕਿਉਂਕਿ ਉਸ ਜ਼ਿਲ੍ਹੇ ਤੋਂ ਵੀ ਇੱਕ ਮੰਤਰੀ ਹੁਣ ਫਿਰ ਆ ਗਏ ਨਵੇਂ, ਤੇ ਕੀ ਉਹ ਮੰਤਰੀ ਆਪਣੇ ਗੁਰੂ ਜੀ ਦੀ ਸਨਮਾਨ ਨੂੰ ਵੇਖਦੇ ਹੋਏ ਕਿ ਕੈਬਨਿਟ ਛੱਡਣਗੇ? ਬਹੁਤੇ ਐਮਐਲਏ ਨੇ ਜਿਹੜੇ ਉੱਥੋਂ ਦੇ ਫਾਲੋਅਰ ਨੇ, ਕੀ ਉਹ ਆਪਣਾ ਇਤਰਾਜ਼ ਜ਼ਾਹਰ ਕਰਨਗੇ? ਕਿ ਆਮ ਆਦਮੀ ਪਾਰਟੀ ਦੇ ਹਾਈਕਮਾਨ ਤੱਕ ਇਹ ਗੱਲ ਜਾਏਗੀ ਔਰ ਇਹਦੇ ਤੇ ਕੁਝ ਰਿਐਕਟ ਹੋਏਗਾ? ਮੈਂ ਸਾਫ਼ ਤੌਰ ਤੇ ਕਹਿ ਰਿਹਾ, ਮੰਤਰੀ ਕੋਟੇ ਤੋਂ, ਕੋਟਾ ਨਾ ਕਹੋ, ਚਲੋ ਇਹ ਕਹਿ ਲਓ ਕਿ ਮੰਤਰੀ ਜਿਹੜੇ ਨੇ ਉਹ ਇਹੀ ਕਹਿੰਦੇ ਨੇ ਕਿ ਅੱਜ ਮੈਂ ਮੰਤਰੀ ਹਾਂ ਤੇ ਮੈਂ ਬਾਬਾ ਜੀ ਕਰਕੇ ਹਾਂ, ਤੇ ਕੀ ਉਹ ਹੁਣ ਅਸਤੀਫਾ ਦੇਣਗੇ? ਔਰ ਤੁਸੀਂ ਇੱਕ ਚੀਜ਼ ਹੋਰ ਵੇਖੋ ਨਾ, ਪਿਛਲੇ 1.5 ਸਾਲਾਂ ਦੇ ਵਿੱਚ ਜੇ ਡੇਰਾ ਬਿਆਸ ਮੁਖੀ ਗਏ ਹੈ ਨਾ, ਤੇ ਜਾਂ ਪ੍ਰਧਾਨ ਦੇ ਘਰ ਗਏ ਆਮ ਆਦਮੀ ਪਾਰਟੀ ਦੇ, ਜਾਂ ਉਹ ਮੰਤਰੀ ਦੇ ਘਰ ਗਏ, ਹੋਰ ਕਹਿੰਦੇ ਕਿ ਨੇੜਲਾ ਘਰ ਛੱਡ ਗਏ ਸੀ। ਇਹਦੇ ਪਿੱਛੇ ਵੀ ਉਹੀ ਕਹਾਣੀ ਹੈ ਜੋ ਪਹਿਲੇ ਮੈਂ ਤੁਹਾਨੂੰ ਦੱਸੀ ਹੈ। ਸੋ ਕੁੱਲ ਮਿਲਾ ਕੇ ਸਿਆਸੀ ਤੌਰ ਤੇ ਇੱਕ ਵੱਡਾ ਨੁਕਸਾਨ ਹੋਣਾ, ਬਿਲਕੁਲ ਹੋਣਾ, ਜੇ ਇਸੇ ਤਰ੍ਹਾਂ ਦੇ ਹਾਲਾਤ ਬਣੇ ਰਹੇ। ਬਾਕੀ ਦੇਖੋ, ਇਹ ਸਿਆਸਤ ਦੇ ਵਿੱਚ ਨਾ ਕਿਸੇ ਨੂੰ ਕੁਝ ਨਹੀਂ ਕਿਹਾ ਜਾ ਸਕਦਾ। ਕਦੇ ਕਿਸੇ ਨੂੰ ਮੰਚਾਂ ਤੇ ਅਸੀਂ ਮਾੜਾ ਚੰਗਾ ਬੋਲਦੇ ਰਹੇ, ਮੈਂ ਜਿਵੇਂ ਪਹਿਲਾਂ ਹੀ ਕਿਹਾ, ਕਿਸੇ ਦੇ ਪਿਓ ਬਾਰੇ, ਕਿਸੇ ਦੀ ਮਾਂ ਬਾਰੇ, ਫਿਰ ਅਸੀਂ ਜੱਫੀਆਂ ਵੀ ਪਾਉਂਦੇ ਰਹੇ ਹਾਂ। ਸ਼ਾਇਦ ਇਹਨੂੰ ਸਿਆਸਤ ਕਹਿੰਦੇ ਆ। ਔਰ ਫਿਰ ਇਹੀ ਗੱਲ ਆ ਜਾਂਦੀ ਹੈ ਨਾ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ, ਤੇ ਕੀ ਪਤਾ ਇਹ ਗੱਲ ਜੱਜ ਕਰਨ ਵਾਲੇ ਵੀ ਕਦੋਂ ਮੁਲਾਕਾਤੀ ਬਣ ਜਾਣ। ਸਮਾਂ ਬਦਲਦੇ ਦੇਰ ਨਹੀਂ ਲੱਗਦੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।